NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਬਲੈਕ ਫ੍ਰਾਈਡੇ, ਜੋ ਹੁਣ ਭਾਰਤ ਦੇ ਸਭ ਤੋਂ ਵੱਡੇ ਰਿਟੇਲ ਤਿਉਹਾਰਾਂ ਵਿੱਚੋਂ ਇੱਕ ਬਣ ਚੁੱਕਾ ਹੈ, ਨੈਕਸਸ ਐਮਬੀਡੀ ਨਿਓਪੋਲਿਸ ਮਾਲ ਲੁਧਿਆਣਾ ਵਿੱਚ ਸ਼ਾਨਦਾਰ ਉਤਸ਼ਾਹ ਨਾਲ ਵਾਪਸ ਆ ਰਿਹਾ ਹੈ। ਸ਼ਹਿਰ ਦਾ ਸਭ ਤੋਂ ਪ੍ਰਸਿੱਧ ਸ਼ਾਪਿੰਗ ਡੈਸਟੀਨੇਸ਼ਨ 28 ਤੋਂ 30 ਨਵੰਬਰ ਤੱਕ ਬਲੈਕ ਫ੍ਰਾਈਡੇ ਸੇਲ ਦੀ ਮੇਜ਼ਬਾਨੀ ਕਰਨ ਜਾ ਰਿਹਾ ਹੈ, ਜਿਸ ਵਿੱਚ fashion, beauty, electronics, accessories, home decorate ਅਤੇ ਹੋਰ ਸ਼੍ਰੇਣੀਆਂ ਵਿੱਚ 100 ਪਲੱਸ ਬ੍ਰਾਂਡਾਂ ਤੇ 50% ਤੱਕ ਦੀ ਛੂਟ ਸ਼ਾਮਲ ਹੈ। ਇਸ ਸਾਲ ਖਰੀਦਦਾਰ ਪਹਿਲਾਂ ਨਾਲੋਂ ਵੀ ਵੱਡੇ ਅਤੇ ਹੋਰ ਫਾਇਦੇਮੰਦ ਤਜਰਬੇ ਦੀ ਉਮੀਦ ਕਰ ਸਕਦੇ ਹਨ, ਕਿਉਂਕਿ ਇਸ ਵਾਰ ਹੋਰ ਵੱਧ ਸ਼੍ਰੇਣੀਆਂ ਸ਼ਾਮਲ ਹੋ ਰਹੀਆਂ ਹਨ। ਫਾਸਟ ਫੈਸ਼ਨ ਅਤੇ ਬਿਊਟੀ ਤੋਂ ਲੈ ਕੇ ਨਵੀਂ ਇਲੈਕਟ੍ਰੋਨਿਕਸ ਅਤੇ ਲਾਈਫਸਟਾਈਲ ਜ਼ਰੂਰਤਾਂ ਤੱਕ। ਵੱਡੀਆਂ ਛੂਟਾਂ ਤੋਂ ਇਲਾਵਾ ਨੈਕਸਸ ਐਮਬੀਡੀ ਨਿਓਪੋਲਿਸ ਮਾਲ ਨੇ ਰੋਮਾਂਚਕ ਗਿਵਅਵੇ, ਯਕੀਨੀ ਤੋਹਫੇ ਅਤੇ ਵਿਸ਼ੇਸ਼ ਰਿਵਾਰਡ ਵੀ ਤਿਆਰ ਕੀਤੇ ਹਨ। ਗਾਹਕ ਆਪਣੇ ਸ਼ਾਪਿੰਗ ਬਿੱਲਾਂ ਨੂੰ ਨੈਕਸਸ ਵਨ ਐਪ ਤੇ ਅਪਲੋਡ ਕਰਕੇ ਖਾਸ ਬਲੈਕ ਫਰਾਈਡੇ ਰਿਵਾਰਡ ਪ੍ਰਾਪਤ ਕਰ ਸਕਦੇ ਹਨ, ਜਿਨ੍ਹਾਂ ਵਿੱਚ 2x reward point ਵੀ ਸ਼ਾਮਲ ਹਨ, ਜਿਸ ਨਾਲ ਹਰ ਖਰੀਦ ਹੋਰ ਵੀ ਲਾਭਦਾਇਕ ਬਣ ਜਾਵੇਗੀ। ਨੈਕਸਸ ਐਮਬੀਡੀ ਨਿਓਪੋਲਿਸ ਮਾਲ ਜਾਓ ਅਤੇ ਸਟਾਈਲ, ਬਚਤ ਤੇ ਸਰਪ੍ਰਾਈਜ਼ ਨਾਲ ਬਲੈਕ ਫਰਾਈਡੇ ਮਨਾਓ। ਇਹ ਖਰੀਦਦਾਰੀ ਲਈ ਬਿਹਤਰੀਨ ਸਮਾਂ ਹੈ, ਇੱਕ ਤਿਉਹਾਰ ਵਰਗੇ ਮਾਹੌਲ ਵਿੱਚ ਜਿੱਥੇ ਸ਼ਾਨਦਾਰ ਆਫਰ ਅਤੇ ਆਕਰਸ਼ਕ ਰਿਵਾਰਡ ਤੁਹਾਡਾ ਇੰਤਜ਼ਾਰ ਕਰ ਰਹੇ ਹਨ। ਸੀਜ਼ਨ ਦੀਆਂ ਸਭ ਤੋਂ ਵੱਧ ਵਧੀਆ ਡੀਲਾਂ ਹਾਸਲ ਕਰਨ, ਆਪਣੇ ਵਾਰਡਰੋਬ ਜਾਂ ਘਰ ਨੂੰ ਉੱਚ ਗੁਣਵੱਤਾ ਵਾਲੇ ਉਤਪਾਦਾਂ ਨਾਲ ਤਾਜ਼ਾ ਕਰਨ ਦਾ ਇਹ ਸ਼ਾਨਦਾਰ ਮੌਕਾ ਨਾ ਗਵਾਓ, ਉਹ ਵੀ ਬੇਮਿਸਾਲ ਕੀਮਤਾਂ ਤੇ, ਸਿਰਫ ਨੈਕਸਸ ਐਮਬੀਡੀ ਨਿਓਪੋਲਿਸ ਮਾਲ ਵਿੱਚ।